ਵਾਹਿਗੁਰੂ ਜੀ। ਗੁਰੂ ਪਿਆਰ ਵਾਲਿਓ, ਭਗਤਾਂ ਅਤੇ ਸੰਸਾਰੀਆਂ ਦਾ ਵੇਖਣ ਵੇਖਣ ਵਿੱਚ ਫਰਕ ਹੁੰਦਾ ਹੈ। ਕਬੀਰ ਸਾਹਿਬ ਜੀ ਇੱਕ ਰੁੱਖ ਨੂੰ ਵੇਖਦੇ ਹਨ ਔਰ ਉਸ ਦਰਖਤ ਤੋਂ, ਰੁੱਖ ਤੋਂ ਜਦੋਂ ਫਲ ਥੱਲੇ ਡਿੱਗਦਾ ਹੈ, ਤਾਂ ਜਿੰਨੀ ਮੈਨੂੰ ਮੱਤ ਹੈ, ਮੈਂ ਆਪਣੀ ਬੁੱਧੀ ਮੁਤਾਬਕ ਆਪ ਜੀ ਨੂੰ ਇਸ ਸ਼ਲੋਕ ਦੀ ਵਿਆਖਿਆ ਜਾਂ ਅਰਥ ਦੱਸ ਰਿਹਾ ਹਾਂ, ਪਰ ਬਾਣੀ ਦੇ ਅਰਥ ਸਤਿਗੁਰੂ ਹੀ ਜਾਣਦੇ ਹਨ। ਕਬੀਰ ਸਾਹਿਬ ਜੀ ਦਾ ਉਹ ਸ਼ਲੋਕ ਹੈ, ਕਬੀਰ ਸਾਹਿਬ ਜੀ ਆਖਦੇ ਹਨ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ, ਜਿਉ ਬਨ ਫਲ ਪਾਕੇ ਭੁਇ ਗਿਰੈ, ਬਹੁਰ ਨ ਲਾਗੈ ਡਾਰ। ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਇੱਕ ਵਾਰਾਂ ਦਰਖਤ ਤੋਂ ਫਲ ਥੱਲੇ ਡਿੱਗ ਜਾਏ, ਉਹਨੂੰ ਲਾ ਸਕੇ ਦੁਬਾਰਾ ਟਾਹਣੀ ਦੇ ਨਾਲ। ਇਸੇ ਤਰ੍ਹਾਂ ਮਨੁੱਖਾ ਜਨਮ ਹੈ। ਇਸ ਮਨੁੱਖ ਜਨਮ ਦੇ ਵਿੱਚ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਸ ਜਨਮ ਵਿੱਚ ਅਸੀਂ ਪਰਮਾਤਮਾ ਨੂੰ ਮਿਲ ਸਕਦੇ ਹਾਂ। ਜੇ ਇੱਕ ਵਾਰੀ ਥੁੜਕ ਗਿਆ, ਇਹ ਜਨਮ ਗਿਆ ਚਲਾ, ਫਿਰ ਅਸੀਂ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਸੋ ਵੱਧ ਤੋਂ ਵੱਧ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਮਨੁੱਖਾ ਜਨਮ ਨੂੰ ਸਫਲ ਕਰ ਸਕੀਏ, ਨਾਮ ਜਪ ਕੇ, ਬਾਣੀ ਪੜ੍ਹ ਕੇ, ਸੇਵਾ ਸਿਮਰਨ ਕਰਕੇ ਔਰ ਪਰਉਪਕਾਰ ਕਰਕੇ। ਸਤਿਗੁਰੂ ਜੀ ਰਹਿਮਤ ਕਰਨ, ਭੁੱਲਾਂ ਚੁੱਕਾਂ ਦੀ ਮਾਫੀ। ਜੇ ਇਹ ਆਡੀਓ ਵਿਆਖਿਆ ਤੁਹਾਨੂੰ ਚੰਗੀ ਲੱਗੇ, ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਮੇਰੇ ਚੈਨਲ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।